ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਦੋਸਤੋ, ਜੇ ਤੁਸੀਂ ਪਰਫਿਊਮ ਲਾਉਣ ਦੇ ਸ਼ੌਕੀਨ ਹੋ ਤਾਂ ਅੱਜ ਆਪਾਂ ਵੀਰ ਕੋਲੇ ਆਏ ਹਾਂ ਅਬੋਹਰ। ਸੋ ਬਹੁਤ ਵਧੀਆ ਕੁਆਲਿਟੀ ਦੇ ਇਹਨਾਂ ਨੇ ਬਹੁਤ ਵਧੀਆ ਫਰੈਗਨੈਂਸ ਤੇ ਬਹੁਤ ਹੀ ਵਧੀਆ, ਜਿਹਨੂੰ ਆਪਾਂ ਪੰਜਾਬੀ ਚ ਖੁਸ਼ਬੂ ਕਹਿ ਦਿੰਦੇ ਆ ਹਨਾ, ਖੁਸ਼ਬੂ ਆਉਂਦੀ ਹੈ ਅਲੱਗ-ਅਲੱਗ। ਸੋ ਗੱਲਬਾਤ ਕਰਦੇ ਹਾਂ ਵੀਰ ਨਾਲ ਕਿ ਕਦੋਂ ਤੋਂ ਬਾਈ ਜੀ ਨੇ ਇਹ ਬਣਾਉਣਾ ਪ੍ਰੋਡਕਟ ਚਾਲੂ ਕੀਤਾ ਹੈ। ਸੋ ਰਾਮ ਰਾਮ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਸਵਾਗਤ ਹੈ ਜੀ ਹੇਅਰ ਸਾਹਿਬ ਤੁਹਾਡਾ।
ਜੀ ਜੀ thank
ਤੁਹਾਡੇ ਜਿੰਨੇ ਵਿਊਅਰਸ ਹੈ ਸਭ ਦਾ ਸਵਾਗਤ ਹੈ ਜੀ।
ਜੀ। ਸੋ ਜੀ ਆਪਾਂ ਕਾਫੀ ਤਰ੍ਹਾਂ ਦੇ ਤੁਸੀਂ ਇਹ ਪਰਫਿਊਮ ਇੱਥੇ ਟੇਬਲ ਤੇ ਰੱਖੇ ਹੋਏ ਆ।
ਹਾਂਜੀ।
ਸੋ ਮੈਨੂੰ ਲੱਗਦਾ ਵੀ ਇਹ ਤੀਹ ਪੈਂਤੀ ਤਰ੍ਹਾਂ ਦੇ ਹੋਣਗੇ ਹਨਾ।
ਹਾਂਜੀ ਹਾਂਜੀ।
ਤੇ ਦੋਸਤੋ, ਕਾਫੀ ਮੈਂ ਪਹਿਲਾਂ ਵੀਡੀਓ ਬਣਾਉਣ ਤੋਂ ਚੈੱਕ ਕੀਤਾ, ਜਿਵੇਂ ਕਹਿੰਦੇ ਨੇ ਵੀ ਲਪਟਾਂ ਮਾਰਦਾ ਹਨਾ, ਪੰਜਾਬੀ ਚ ਆਪਾਂ ਕਹਿੰਦੇ ਨਾ ਯਾਰ ਲਪਟਾਂ ਪਿਆ ਮਾਰਦਾ ਹਨਾ, ਲਪਟਾਂ ਆਉਂਦੀਆਂ ਜੀ ਅਲੱਗ-ਅਲੱਗ ਤਰ੍ਹਾਂ ਦਾ।
ਹਾਂਜੀ। ਹਾਂਜੀ ਹਾਂਜੀ।
ਰੂਮ 'ਚ ਬੈਠੇ ਆ ਤੇ ਮੈਨੂੰ ਲੱਗਦਾ ਵੀ ਹਰ ਤਰਫ ਨਵੀਂ ਖੁਸ਼ਬੂ ਆਉਂਦੀ ਹੈ। ਸੁਣਿਆ ਸੀ ਵੀ ਧਰਮਿੰਦਰ ਦਾ ਇੱਕ ਸਿਨੇਮਾ ਹੈ ਜੈਪੁਰ ਰਾਜ ਮੰਦਰ, ਕਹਿੰਦੇ ਸੀ ਵੀ ਉਹ ਇੱਕ ਘੰਟੇ ਬਾਅਦ ਨਵੀਂ ਆਪਣੇ ਉਹਦੇ ਚੋਂ ਮਹਿਕ ਆਉਂਦੀ ਹੈ, ਖੁਸ਼ਬੂ ਆਉਂਦੀ ਹੈ।
ਹਾਂਜੀ ਹਾਂਜੀ। ਖੁਸ਼ਬੂ ਆਉਂਦੀ ਹੈ। ਹਾਂਜੀ।
ਸੋ ਬਾਈ ਜੀ, ਪਹਿਲਾਂ ਤਾਂ ਤੁਹਾਡਾ ਨਾਮ?
ਰਕੇਸ਼ ਅਰੋੜਾ ਮੇਰਾ ਨਾਮ ਹੈ ਜੀ।
ਜੀ।
ਨਿਊ ਸੂਰਜ ਨਗਰੀ ਸੀਤੋ ਰੋਡ ਫਾਟਕ ਦੇ ਕੋਲ ਆਪਣਾ ਘਰ ਹੈ ਜੀ, ਅਬੋਹਰ ਦੇ ਵਿੱਚ।
ਜੀ। ਤੇ ਪਰਫਿਊਮ ਬਣਾਉਣਾ ਤੁਸੀਂ ਕਦੋਂ ਬਾਈ ਜੀ ਇਹ ਚਾਲੂ ਕੀਤਾ?
ਬਾਈ ਜੀ, ਪਰਫਿਊਮ ਆਪਾਂ ਆਪਦੇ ਬ੍ਰਾਂਡ ਦੇ ਵਿੱਚ ਤਾਂ ਛੇ ਕੁ ਮਹੀਨੇ ਹੋਏ ਹੈ ਤੇ ਐਕਸਪੀਰੀਅੰਸ ਮੈਨੂੰ ਵੀਹ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ ਜੀ ਇਹਨਾਂ ਚੀਜ਼ਾਂ ਦਾ।
ਜੀ। ਜੀ।
ਤੇ ਪਰਫਿਊਮ ਆਪਾਂ ਜਿੰਨੇ ਵੀ ਸਾਰੇ ਪਰਫਿਊਮ ਬਣਾਏ ਆ, ਆਪਾਂ ਖੁਸ਼ਬੂ ਬ੍ਰਾਂਡਡ ਪਰਫਿਊਮ ਦੇ ਨਾਲ ਸੇਮ ਮੈਚ ਕਰਦੀ ਬਣਾਈ ਹੈ ਜੀ।
ਜੀ।
ਬ੍ਰਾਂਡ ਆਪਣਾ ਆਪਦਾ ਹੈ।
ਜੀ, ਬ੍ਰਾਂਡ ਤੁਹਾਡਾ ਹੈ।
ਹਾਂਜੀ, ਐਕਵਾ ਸ਼ੈਲ ਬ੍ਰਾਂਡ ਦੇ ਵਿੱਚ ਆਪਾਂ ਪਰਫਿਊਮ ਬਣਾ ਰਹੇ ਹਾਂ ਆਪਣੇ ਬ੍ਰਾਂਡ ਦੇ ਵਿੱਚ।
ਜੀ।
ਤੇ ਖੁਸ਼ਬੂ ਜਿਹੜੀ ਹੈ ਉਹ ਬਿਲਕੁਲ ਮੈਚ ਕਰਦੀ ਹੋਊਗੀ, ਜਿਵੇਂ ਕਰੀਡ ਅਵੈਂਟਸ, ਡਿਓਰ ਸਵਾਜ, ਇਹ ਲੂਇਸ ਵਟੋਨ ਦਾ ਓਮਬਰੇ ਨੋਮਾਡ ਹੋ ਗਿਆ, ਵਾਈ ਟੂ ਦਾ ਅਰੇਬੀਅਨ ਊਦ ਦਾ ਹੋ ਗਿਆ ਜੀ, ਇਹ ਕੂਲ ਵਾਟਰ, ਇਸ ਤਰ੍ਹਾਂ ਦੇ ਸਾਰੇ ਪਰਫਿਊਮ ਹੀ ਆਪਾਂ ਬਣਾਉਣੇ ਆ ਜੀ।
ਜੀ। ਜੀ। ਜੀ।
ਕੋਈ ਬਾਕੀ ਕਿਉਂਕਿ ਹਜੇ ਤੱਕ ਆਪਣਾ ਕੰਮ ਨਵਾਂ ਹੈ ਜੀ, ਜੇ ਕੋਈ ਬੰਦਾ ਕਹਿੰਦਾ ਵੀ ਕਸਟਮਾਈਜ਼ ਵੀ ਕਰ ਦਿੰਦੇ ਆਪਾਂ, ਅਗਲਾ ਕਹਿੰਦਾ ਮੈਨੂੰ ਇਸ ਟਾਈਪ ਦਾ ਪਰਫਿਊਮ ਚਾਹੀਦਾ, ਜਿਵੇਂ ਇੱਕ ਮਿਲੀਅਨ ਹੈ, ਹਰੇਕ ਤਰ੍ਹਾਂ ਦਾ ਪਰਫਿਊਮ ਆਪਾਂ ਬਣਾ ਲੈਂਦੇ ਹਾਂ।
ਜੀ।
ਤੇ ਸੇਮ ਉਹਦੇ ਨਾਲ ਮੈਚ ਕਰੂਗੀ ਫਰੈਗਰੈਂਸ। ਜਿੰਨੀ ਕੰਪਨੀ ਦਾ ਪਰਫਿਊਮ ਲੌਂਗ ਲਾਸਟਿੰਗ ਹੈ, ਓਨਾ ਹੀ ਆਪਣਾ ਜੀ।
ਜੀ।
ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਸੱਠ ਹਜ਼ਾਰ, ਹਰੇਕ ਰੇਂਜ ਦੇ ਪਰਫਿਊਮ ਆਪਣੇ ਕੋਲ ਹੈਗੇ ਆ ਜੀ।
ਜੀ।
ਆਪਣੇ ਇੱਕ ਹਜ਼ਾਰ ਰੁਪਏ ਦੀ ਰੇਂਜ ਤੋਂ ਥੱਲੇ ਥੱਲੇ ਦੇ ਪਰਫਿਊਮ ਮਿਲਣਗੇ ਜੀ ਆਪਣੇ ਕੋਲ। ਪੰਜਾਹ ਹਜ਼ਾਰ ਵਾਲਾ ਪਰਫਿਊਮ ਵੀ ਆਪਣੇ ਕੋਲੇ ਅੱਠ ਸੌ ਹਜ਼ਾਰ ਦੀ ਰੇਂਜ 'ਚ ਮਿਲੂਗਾ।
ਜਿਹੜਾ ਪੰਜਾਹ ਹਜ਼ਾਰ ਦਾ ਪਰਫਿਊਮ ਹੈ ਉਹ ਤੁਸੀਂ ਅੱਠ ਸੌ ਤੋਂ ਹਜ਼ਾਰ ਰੁਪਏ ਚ ਦਿਓ,
ਹਾਂਜੀ ਹਾਂਜੀ।
ਕੁਆਲਿਟੀ ਉਹਦੀ ਸੇਮ ਹੋ।
ਸੇਮ ਹੋਊਗੀ ਜੀ, ਨੱਬੇ ਪਰਸੈਂਟ ਤੋਂ ਸੌ ਪਰਸੈਂਟ ਮੈਚ ਕਰੂਗਾ ਜੀ, same fragrance, same long lasting.
ਜੀ।
ਮੈਂ ਸੁਣਿਆ ਵੀ ਤੁਸੀਂ ਕਾਫੀ ਆਸਟ੍ਰੇਲੀਆ, ਅਮਰੀਕਾ ਤੁਹਾਡੇ ਕੋਲੇ ਆਰਡਰ ਆਏ ਆ, ਕਾਫੀ ਬਾਹਰ ਵੀ ਭੇਜੇ ਆ ਤੁਸੀਂ।
ਬਿਲਕੁਲ ਜੀ, ਭੇਜਦੇ ਆ ਜੀ, ਜਿੰਨਾ ਦੋਸਤਾਂ ਮਿੱਤਰਾਂ ਨੂੰ ਪਤਾ ਲੱਗਦਾ ਜਿਵੇਂ ਆਪਾਂ ਭੇਜੇ ਜੀ, ਰਿਪੀਟਡ ਵੀ ਭੇਜੇ ਆ ਜੀ ਮੈਂ ਦੋ ਦੋ ਤਿੰਨ ਤਿੰਨ ਵਾਰੀ ਵੀ।
ਜੀ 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 ਕਾਫੀ ਅਹ, ਬਾਕੀਆਂ ਦਾ ਕਲਰ ਸ਼ਾਇਦ ਸਾਰਿਆਂ ਦਾ ਵਾਈਟ ਹੀ ਹੈ, ਇੱਕ ਆ ਅਲੱਗ ਕਲਰ ਚ ਹੈ ਇੱਕੋ ਹੀ।
ਹਾਂਜੀ, ਇਹ ਤਾਂ ਸਰ ਐਵੇਂ ਹੈ ਨਾ, ਇਹ ਕੈਮੀਕਲ ਜਿਹੜੇ ਅਰੋਮਾ ਕੈਮੀਕਲਸ ਜਿਵੇਂ ਮਿਕਸ ਕਰਦੇ ਆ ਜੀ, ਤੇ ਇਹ ਖੁਸ਼ਬੂ ਉਹਨਾਂ ਨਾਲ ਹੀ ਖੁਸ਼ਬੂ ਬਣਦੀ ਹੈ।
ਜੀ ਜੀ
ਕਿਸੇ 'ਚ ਪੰਜਾਹ ਚੀਜ਼ਾਂ ਪੈਂਦੀਆਂ, ਕਿਸੇ 'ਚ ਸੱਠ ਪੈਂਦੀਆਂ, ਕਿਸੇ 'ਚ ਸੱਤਰ ਪੈਂਦੀਆਂ, ਕੋਈ ਇੱਕ ਡ੍ਰੌਪ ਪੈਂਦਾ, ਕੋਈ ਪੰਜ ਡ੍ਰੌਪ ਪੈਂਦੇ ਆ, ਉਸ ਤਰੀਕੇ ਨਾਲ ਪ੍ਰਫਿਊਮ ਤਿਆਰ ਹੁੰਦੇ ਆ ਜੀ।
ਜੀ ਜੀ ਜੀ
ਇਹ ਬਸ ਇਹ ਫਰੈਗਰੈਂਸ ਦੀ ਇਹਦੀ ਜਿਹੜੀ ਪ੍ਰੋਫਾਈਲ ਹੈ ਇਹੋ ਜਿਹੀ ਹੈ, ਇਸ ਕਰਕੇ ਇਹਦਾ ਕਲਰ ਐਵੇਂ ਦਾ ਜੀ।
ਜੀ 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 ਮੇਨ ਤੁਹਾਡੇ ਕੋਲੇ ਕਿਹੜੇ ਪਰਫਿਊਮ ਹੈ ਜਿਹੜੇ ਟੌਪ ਹੈ ਹਨਾ?
ਇਹ
ਇਹ ਤਾਂ ਪਏ ਤਾਂ ਸਾਰੇ ਹੀ ਬਹੁਤ ਵਧੀਆ, ਮੈਂ ਤਾਂ ਦੇਖਿਆ ਵੀ ਜਿਹੜੇ ਟੌਪ ਦਸ ਆਪਾਂ ਨਾਂ ਲਓ ਉਹਨਾਂ ਦੇ ਜ਼ਰੂਰ।
ਟੌਪ ਦਸ ਦੇ ਵਿੱਚ ਵਾਈ ਟੂ ਦਾ ਜੀ, ਅਰੇਬੀਅਨ ਊਦ ਦਾ, ਕੂਲ ਵਾਟਰ ਹੈ, ਏਲੀਅਨ ਮੈਨ ਹੈ, ਸੀਕੇ ਇਟਰਨਿਟੀ ਹੈ, ਹੋਰ ਡਿਓਰ ਡਿਓਰ ਸਵਾਜ ਹੈ,
ਜੀ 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 ਜੀ
ਇਹ ਸੁਪਰੀਮ ਬਕਟ ਹੈ ਜੀ। ਸਾਰੇ ਪਰਫਿਊਮ ਵੈਸੇ ਮੇਰੇ ਹਿਸਾਬ ਨਾਲ ਤਾਂ ਸਾਰੇ ਟੌਪ ਹੀ ਹੈਗੇ ਆ ਜੀ। ਆਪਾਂ ਸਾਰੇ ਬਣਾਏ ਉਹਨੇ ਦੇ ਉਹੋ ਜਿਹੇ ਪਰਫਿਊਮ ਹੈ ਸਾਰੇ।
ਜੀ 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 ਜੀ
ਅਰਮਾਨੀ ਦੇ ਹੈ, ਵਰਸਾਚੇ ਦਾ ਇਰੋਜ਼ ਹੈ ਜੀ, ਓਮਬਰੇ ਨੋਮਾਡ ਹੈਗਾ ਲੂਇਸ ਵੁਟੋਨ ਦਾ, ਬਲੈਕ ਓਪੀਅਮ ਪਿਆ ਜੀ।
ਬੱਲੇ ਬੱਲੇ ਜੀ ਜੀ
ਸਾਰੇ ਪਰਫਿਊਮ ਇਹ ਆਪਣੇ। ਇਹ ਮੋਨ ਪੈਰਿਸ ਲੇਡੀਜ਼ ਪਰਫਿਊਮ ਹੈ ਜੀ, ਵਾਈ ਐਸ ਐਲ ਬ੍ਰਾਂਡ ਦਾ ਜੀ।
ਜੀ ਜੀ ਇਹਨੂੰ ਸਿਰਫ ਲੇਡੀਜ਼ ਲਾ ਸਕਦੀ ਆ?
ਇਹ ਵੈਸੇ ਫਾਰ ਲੇਡੀਜ਼ ਕੰਪਨੀ ਜਿਹੜੀ ਕਹਿੰਦੀ ਹੈ ਵੀ ਫਾਰ ਲੇਡੀਜ਼, ਫਾਰ ਵੂਮਨ ਇਹ ਪਰਫਿਊਮ ਹੈ ਜੀ, ਔਰ ਇਹਦੀ ਬਹੁਤ ਡਿਮਾਂਡ ਹੈ ਜੀ ਔਰ ਬਹੁਤ ਲੌਂਗ ਲਾਸਟਿੰਗ ਪਰਫਿਊਮ ਹੈ।
ਜੀ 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 ਜੀ
ਇਹ ਕੂਲ ਵਾਟਰ ਪਿਆ ਜੀ,
ਇਹ ਜ਼ਰੂਰ ਚੈੱਕ ਕਰਾਂਗੇ ਆਪਾਂ। ਠੀਕ ਹੈ, ਓਕੇ।
ਇਹ ਥੋੜਾ ਫਰੂਟੀ ਨੋਟ ਹੈ ਜੀ। ਵੈਬਸਾਈਟ ਵੀ ਹੈਗੀ ਹੈ ਜੀ W W W dot aquashell dot in।
ਜੀ ਜੀ
ਆਪਣਾ ਇੰਸਟਾਗ੍ਰਾਮ ਤੇ ਪੇਜ ਹੈ ਜੀ ਅਰੋੜਾ ਫਰੈਗਰੈਂਸਸ ਅਬੋਹਰ, ਔਰ ਨੰਬਰ ਹੈਗੇ ਆ ਜੀ ਸਾਡੇ ਚੁਰਾਸੀ ਜ਼ੀਰੋ ਉੱਨੀ ਅਠਵੰਜਾ ਹਜ਼ਾਰ, ਅਠਾਨਵੇਂ ਪੰਜ ਸੌ ਤਰਵੰਜਾ ਛਿਆਲੀ ਹਜ਼ਾਰ।
ਜੀ ਜੀ।
ਰਕੇਸ਼ ਅਰੋੜਾ ਮੇਰਾ ਨਾਮ ਹੈ ਜੀ। ਇੱਕ ਵਾਰੀ ਮੌਕਾ ਦਿਓ, ਤੁਸੀਂ ਇੱਕ ਵਾਰੀ ਸਾਡਾ ਪਰਫਿਊਮ ਯੂਜ਼ ਕਰੋਗੇ ਤਾਂ ਫਿਰ ਹੋਰ ਕਿਧਰੋਂ ਪਰਫਿਊਮ ਤੁਸੀਂ ਨਹੀਂ ਲਾਓਗੇ ਜੀ, ਇਹ ਸਾਡਾ ਦਾਅਵਾ ਹੈ ਜੀ।
ਸੋ ਬਹੁਤ ਹੀ ਸਸਤੇ ਰੇਟਾਂ ਤੇ ਹੈ ਜੀ ਪਰਫਿਊਮ। ਤੁਸੀਂ ਸ਼ਾਇਦ ਜੇ ਮਾਰਕੀਟ ਜਾਓਗੇ, ਬ੍ਰਾਂਡਡ ਛੱਡੋ, ਜੇ ਵੈਸੇ ਵੀ ਮਾਰਕੀਟ ਜਾਓਗੇ ਤਾਂ ਤੁਹਾਨੂੰ ਇਹ ਮੈਨੂੰ ਲੱਗਦਾ ਵੀ ਪੰਜ ਹਜ਼ਾਰ ਤੋਂ ਘੱਟ ਨਹੀਂ ਮਿਲਣਾਗਾ। ਤੇ ਜੇ ਤੁਸੀਂ ਵੀਰ ਦੇ ਘਰੋਂ ਆ ਕੇ ਲਓਗੇ ਤਾਂ ਵੀਰ ਨੇ ਦੱਸਿਆ ਹੀ ਹੈ ਵੀ ਅੱਠ ਸੌ ਤੋਂ ਹਜ਼ਾਰ, ਸ਼ਾਇਦ ਹੋਰ ਵੀ ਕੋਈ ਦੋ ਰੁਪਏ ਤੁਹਾਨੂੰ ਘੱਟ ਕਰ ਦੇ।
ਘੱਟ ਵੀ ਹੈਗੇ ਆ ਜੀ ਆਪਣੇ ਕੋਲ, ਛੇ ਸੌ ਸੱਤ ਸੌ ਦੀ ਰੇਂਜ 'ਚ ਵੀ ਹੈਗੇ ਆ।
ਜੀ ਜੀ ਜੀ
ਜਿਵੇਂ ਦੀ ਕੋਸਟਿੰਗ ਆਪਾਂ ਬਿਲਕੁਲ ਘੱਟ ਪ੍ਰੋਫਿਟ ਤੇ ਕੰਮ ਕਰ ਰਹੇ ਹਾਂ ਜੀ। ਇੱਕ ਵਾਰੀ ਆਪਾਂ ਆਪਦਾ ਬ੍ਰਾਂਡ ਚਲਾ ਚਲਾਉਣਾ ਹੈ, ਉਸ ਕਰਕੇ ਆਪਾਂ ਰੀਜ਼ਨੇਬਲ ਪ੍ਰਾਈਸ ਤੇ ਦੇ ਦਿੰਦੇ ਹਾਂ ਜੀ।
ਜੀ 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 ਜੀ
ਕੋਈ ਗੱਲ ਨਹੀਂ, ਤੁਹਾਡੇ ਚੈਨਲ ਦੇ ਥਰੂ ਜਿਹੜਾ ਵੀ ਆਊਗਾ ਜੀ ਉਹਨਾਂ ਦਾ ਹੋਰ ਮਾਣ ਕਰਾਂਗੇ।
ਜਿੰਨਾ ਹੋ ਸਕਦਾ ਹੋਇਆ ਵੱਧ ਤੋਂ ਵੱਧ।
Thank you. Thank you ਜੀ, thank you.
ਇਹ ਮਾਰਕੀਟ ਚੰਡੀਗੜ੍ਹ ਮਾਰਕੀਟ ਹੈਗੀ ਹੈ ਜੀ, ਉੱਥੇ ਡੁਪਲੀਕੇਟ ਕਾਪੀਆਂ ਪਰਫਿਊਮਾਂ ਦੀਆਂ ਮਿਲਦੀਆਂ ਜੀ, ਪਰ ਉਹ ਸ਼ੀਸ਼ੀ ਓਰੀਜਨਲ ਦੇ ਨਾਲ ਦੀ ਸੇਮ ਹੁੰਦੀ ਹੈ, ਪਰ ਵਿੱਚ ਕੁਝ ਹੋਰ ਹੀ ਹੁੰਦਾ ਜੀ।
ਜੀ। ਜੀ।
ਅਸੀਂ ਬ੍ਰਾਂਡ ਆਪਣਾ ਆਪਦਾ ਜੀ, ਖੁਸ਼ਬੂ ਸੇਮ ਮੈਚ ਕੀਤੀ ਹੈ ਜੀ, ਕੋਸ਼ਿਸ਼ ਕੀਤੀ ਹੈ ਹੰਡਰਡ ਪਰਸੈਂਟ ਮੈਚ ਹੋਵੇ ਤੇ ਲਾਸਟਿੰਗ ਵੀ ਸੇਮ ਹੀ ਕਰੇ ਜੀ ਪਰਫਿਊਮ।
ਜੀ।
ਆਪਾਂ ਇੱਤਰ ਵੀ ਨਾਲ ਬਣਾਉਣੇ ਆ ਜੀ, ਜਿਹੜਾ ਵੀ ਪਰਫਿਊਮ ਹੈ ਉਹਦਾ ਸੇਮ ਇੱਤਰ ਵੀ ਆਪਾਂ ਤਿਆਰ ਕਰਦੇ ਹਾਂ।
ਜੀ।
ਜਿਸ ਜਿਹੜੇ ਵੀ ਪਰਫਿਊਮ ਦਾ ਕੋਈ ਬੰਦਾ ਕਹੇ ਵੀ ਮੈਨੂੰ ਇਹਦਾ ਇੱਤਰ ਚਾਹੀਦਾ, ਆਪਾਂ ਸੇਮ ਉਹਦਾ ਇੱਤਰ ਵੀ ਦੇ ਦਿੰਦੇ ਹਾਂ ਜੀ।
ਜੀ।
ਇੱਤਰ ਦੇ ਵਿੱਚ ਰੂਹ ਗੁਲਾਬ ਹੋ ਗਿਆ ਜੀ, ਗਿੱਲੀ ਮਿੱਟੀ ਬਹੁਤ ਚੱਲ ਰਿਹਾ ਜੀ ਅੱਜ ਕੱਲ, ਆਪਣੇ ਕੋਲੇ ਉਹ ਵੀ ਅਵੇਲੇਬਲ ਹੈ ਜੀ। ਸਵੀਟ ਊਦ ਜਿਹੜਾ ਆਪਣਾ ਇੱਕ ਇੱਤਰ ਹੈ ਜੀ ਸਪੈਸ਼ਲ, ਬਹੁਤ ਸੇਲ ਹੈ ਜੀ ਉਹਦੀ ਔਰ ਬਹੁਤ ਹੀ ਜ਼ਿਆਦਾ ਲੌਂਗ ਲਾਸਟਿੰਗ ਹੈ ਜੀ ਸਵੀਟ।
ਜੀ। ਕਾਫੀ ਤਰ੍ਹਾਂ ਦੇ ਪ੍ਰਫਿਊਮ ਹੈ। ਜੇ ਕੋਈ ਭਰਾ ਪ੍ਰਫਿਊਮ ਲੈਣਾ ਚਾਹਵੇ ਤਾਂ ਸਾਡੀ ਇਸ ਸਕਰੀਨ ਤੇ ਨੰਬਰ ਦਿੱਤਾ ਹੋਇਆ, ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਜਾਂ ਇਹਨਾਂ ਦਾ ਨਿਊ ਸੂਰਜ ਨਗਰੀ ਨੇੜੇ ਸੀਤੋ ਰੋਡ ਫਾਟਕ ਦੇ ਘਰ ਹੈ, ਤੁਸੀਂ ਘਰ ਵੀ ਵਿਜ਼ਿਟ ਕਰ ਸਕਦੇ ਹੋ। ਸੋ ਕਿਹੋ ਜਿਹੀ ਲੱਗੀ ਇਹ ਸਾਡੀ ਵੀਡੀਓ, ਉਹਨੂੰ ਸ਼ੇਅਰ ਜ਼ਰੂਰ ਕਰਨਾ ਜੀ। ਸੋ thank you ਸਾਰੇ ਵੀਰ ਭਰਾਵਾਂ ਦਾ।